ਦੋ ਤਿੰਨ ਦਿਨ ਪਹਿਲੇ ਵਾਰਦਾਤ ਹੋਈ ਸੀਗੀ, ਵੀਡੀਓ ਕਾਫੀ ਵਾਇਰਲ ਹੋਈ ਸੀਗੀ। ਬੋਲੈਰੋ ਗੱਡੀ ਵਿੱਚ ਤਿੰਨ ਚਾਰ ਮੁੰਡੇ ਨਿਕਲਦੇ ਹੈ, ਇੱਕ ਬੰਦੇ ਨੂੰ ਕੁੱਟ ਰਹੇ ਹੈ ਤੇ ਖੋਹ ਕਰ ਰਹੇ ਹੈ। ਉਹ ਸਪੈਸ਼ਲ ਬ੍ਰਾਂਚ ਨੇ ਡੀਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ ਚ, ਏਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ ਚ ਉਹ ਟਰੇਸ ਕਰ ਲਿਆ। ਇਹ ਇੱਕ ਹੀ ਪਿੰਡ ਦੇ ਤਿੰਨ ਮੁੰਡੇ ਸੀਗੇ ਜੀ, ਬੋਲੈਰੋ ਉਹਨਾਂ ਦੇ ਰਿਸ਼ਤੇਦਾਰ ਦੀ ਸੀਗੀ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਚ ਬਾਈ ਵਾਰਦਾਤਾਂ ਇਹ ਮੰਨੇ, ਨੌ ਪਰਚੇ ਇਹਨਾਂ ਤੇ ਪਹਿਲਾਂ ਹੀ ਦਰਜ ਹੈ, ਜਿਹਦੇ ਵਿੱਚ ਇਹ ਜੇਲ੍ਹ ਕੱਟ ਕੇ ਆਏ ਹੈ। ਅਲੱਗ-ਅਲੱਗ ਟਾਈਮ ਤੇ, ਕੋਈ ਦੋ ਮਹੀਨੇ ਪਹਿਲੇ ਆਇਆ, ਕੋਈ ਛੇ ਮਹੀਨੇ ਪਹਿਲੇ ਆਇਆ। ਪੱਚੀ ਛੱਬੀ ਸਾਲ ਇਹਨਾਂ ਦੀ ਉਮਰ ਹੈ। ਬਾਕੀ ਇਹਦੇ 'ਚ ਇਨਵੈਸਟੀਗੇਸ਼ਨ ਜਾਰੀ ਹੈ। ਦੂਜਾ, ਕੁਝ ਦਿਨ ਪਹਿਲਾਂ ਸੀਆਈਏ ਨੇ ਦੋ ਕਿਲੋ ਅਫੀਮ ਫੜੀ ਸੀਗੀ। ਉਹਦੀ ਬੈਕਵਰਡ ਫਾਰਵਰਡ ਲਿੰਕੇਜਸ ਨੂੰ ਦੇਖਦੇ ਹੋਏ ਦੋ ਕਿਲੋ ਅਫੀਮ, ਓਪੀਅਮ ਪਿਓਰ ਦੁਬਾਰਾ ਫੜੀ ਗਈ ਹੈ। ਇੱਕ ਅ, ਵਿਅਕਤੀ ਵੀ ਗ੍ਰਿਫਤਾਰ ਹੋਇਆ ਹੈ। ਟ੍ਰੇਨ ਚ ਚ- ਰੇਲਵੇ ਦੇ ਥਰੂ ਆਂਦਾ ਸੀਗਾ ਟ੍ਰੇਨ 'ਚ ਤੇ ਬਰੀਲੇ ਦਾ ਰਹਿਣ ਵਾਲਾ ਹੈ। ਇਹਦੀ ਵੀ ਆਪਾਂ ਅੱਗੇ ਫਾਰਵਰਡ ਬੈਕਵਰਡ ਲਿੰਕੇਜਸ ਕਰ ਰਹੇ ਹਾਂ। ਪਲੱਸ ਤੀਜਾ ਜਿਹੜਾ ਟਰੈਵਲ ਏਜੰਟ ਤੇ ਗੋਲੀ ਚਲੀ ਸੀਗੀ ਗੱਡੀ ਤੇ ਤੇ ਫਿਰੌਤੀ ਮੰਗੀ ਸੀਗੀ, ਇੱਕ ਹੋਰ ਬੰਦਾ ਆਪਾਂ ਗ੍ਰਿਫਤਾਰ ਕੀਤਾ ਤੇ ਹਰਿਆਣਾ ਦਾ ਰਹਿਣ ਵਾਲਾ। ਇਹਨੇ ਤੇਰਾਂ ਤਰੀਕ ਨੂੰ ਵੀ ਰੇਕੀ ਕੀਤੀ ਸੀਗੀ। ਗੋਲੀ ਚਲਾਉਣ 'ਚ ਤਾਂ ਕੋਈ ਹੱਥ ਨਹੀਂ ਸੀਗਾ, but he was also involved, he is part of the same gang. ਇਹਦੀ ਵੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਚੱਲ ਰਹੀ ਹੈ।
ਸਰ, ਇਹ ਗੱਲ ਕਰੀਏ, ਇਹ ਲਗਾਤਾਰ ਜਿਹੜੇ ਵਾਰਦਾਤਾਂ ਲੁੱਟ ਖੋਹਾਂ ਦੀ ਹੋ ਰਹੀ ਹੈ, ਬਲੈਰੋ ਗੱਡੀ ਦੇ ਵਿੱਚ ਜਿਹੜੇ ਲਗਾਤਾਰ ਵਾਰਦਾਤਾਂ ਕਰਦੇ, ਇਹ ਕਿੰਨੀਆਂ ਉਸ ਦਿਨ ਵਾਰਦਾਤਾਂ ਕੀਤੀਆਂ ਸੀ ਇਹਨਾਂ ਨੇ?
ਇਹ ਵੀ ਤਾਂ ਡਾਕੂਮੈਂਟਡ ਹੈ, ਕੁਝ ਕੁਝ ਇਦਾਂ ਦੀ ਵੀ ਹੋਣੀ ਹੈ ਜਿਹੜੀ ਅਨਰਿਪੋਰਟਡ
ਜੀ। ਇਹ ਰਾਤ ਦੇ ਸਮੇਂ ਹੀ ਕਰਦੇ ਸੀ ਜਾਂ ਦਿਨ ਦਿਹਾੜੇ ਵੀ ਵਾਰ?
ਹੈ। ਲੇਟ ਨਾਈਟ, ਸ਼ਾਮ
ਇਹਦਾ
ਤੇ ਸਾਰੀ
ਨੂੰ,
ਲਗਾ ਲਗਾਤਾਰ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਰਹੀ ਹੈ, ਕਈ ਐਕਟਿਵਾ ਤੇ ਜਾ ਕੇ ਸੇਮ ਬੰਦੇ ਹੀ ਹੈ ਜਾਂ ਕੋਈ ਹੋਰ?
ਮੋਸਟ ਪ੍ਰੋਬਬਲੀ ਸੇਮ ਬੰਦੇ।
ਤੇ ਸਾਰੀ ਵਾਰਦਾਤ ਬਲੈਰੋ ਤੇ ਕੀਤੀ ਜਾਂ ਹੋਰ ਵੀ ਕਨਵੈਂਸ ਨਾਲ?
ਨਹੀਂ, ਹੋਰ ਪ- ਪੈਦਲ ਵੀ ਕੀਤੇ, ਕਿਸੇ ਹੋਰ ਦੇ ਬ- ਗੱਡੀ ਤੇ, ਟੂ ਵੀਲਰ ਤੇ ਵੀ ਕੀਤੇ।
ਇਹ ਡਰੱਗ ਐਡਿਕਟਿਵ ਨੇ?
ਹਾਂ, ਨਸ਼ਾ ਕਰਦੇ।
ਪੰਦਰਾਂ ਦਿਨਾਂ ਦੇ ਵਿੱਚ ਅਠੱਤੀ ਵਾਰਦਾਤਾਂ ਲੁੱਟ ਖੋਹ ਦੀਆਂ ਹੋਈਆਂ ਸਰ, ਇਸ ਬਾਰੇ ਕੀ ਕਹਿਣਾ?
ਹਾਂ ਹਾਂ, ਟ੍ਰੇਸ ਟ੍ਰੇਸ ਹੋ ਗਈ ਨਾ ਪੰਜਾਹ ਪਰਸੈਂਟ, ਹਾਂ, ਆਲਮੋਸਟ ਸਾਰੀ ਟ੍ਰੇਸ ਹੈ।